ਜੀ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਉਹਦੇ ਤਹਿਤ ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪ੍ਰਫੁੱਲਤ ਹੋ ਰਿਹਾ ਸੀ ਉਸ ਦਾ ਪਰਦਾਫਾਸ਼ ਕੀਤਾ ਹੈ ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ ਜਿਸ ਦੇ ਵਿੱਚ ਸਾਨੂੰ 9 ਮੋਬਾਈਲ ਫੋਨ 4 ਸਮਾਰਟਵਾਚਸ 50 ਗ੍ਰਾਮ ਆਓਪੀਮ ਅਤੇ ਹੋਰ ਕੌਂਟਰਾਬੈਂਡ ਵੀ ਬਰਾਮਦ ਹੋਇਆ ਸੀ ਅਸੀਂ ਇੱਕ 75 ਨੰਬਰ ਐਫਆਈਆਰ थाना ਸਿਟੀ 1 ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰਡ ਤੇ ਲਿਆਂਦਾ ਗਿਆ ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਜੇਲ੍ਹ ਦਾ ਕਲਾਸ 4 ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ ਜੋ ਇਸ ਨੈਟਵਰਕ ਦਾ ਤੱਤ ਤੱਕ ਦਾ ਜੋ ਸਾਡੀ ਤਫ਼ਤੀਸ਼ ਚੱਲਿਆ ਸੀ ਕਿ ਕਰਤਾ ਕਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ ਉਸ ਦਾ ਜੋ ਉਸ ਨੂੰ ਜੋ ਇਹ ਸਾਰਾ ਕੌਂਟਰਬੈਂਟ ਪ੍ਰੋਵਾਈਡ ਕਰਦਾ ਸੀ ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ ਜੋ ਉਹ ਅੰਦਰ ਸਮੱਗਲ ਕਰਦਾ ਸੀ ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮੰਤਰੀਤ ਹੈ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕਾਉਂਟਰਬੈਂਡ ਦੀ ਬਰਾਮਦਗੀ ਹੋ ਸਕਦੀ ਹੈ ਜਦੋਂ ਇਹ ਰੇਡ ਕੀਤੀ ਗਈ ਤਾਂ 4 ਕਿਲੋਗ੍ਰam ਹੈਰੋਇਨ 5.5 ਲੱਖ ਡਰਗਮਨੀ ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲ ਬਰਾਮਦ ਕੀਤੇ ਗਏ ਇਹ ਤਫਤੀਸ਼ ਇੱਕ ਤੇ ਹੀ ਨਹੀਂ ਖਤਮ ਹੋਈ ਜਦੋਂ ਅਸੀਂ ਅੱਗੇ ਲਿੰਕ ਵਿੱਚ ਚਲਦੇ ਰਹੇ ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ ਵੱਡੇ ਤੱਕ ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛ-ਕਿਛ ਕਰ ਰਹੇ ਸੀ ਤਾਂ ਪਤਾ ਚੱਲਿਆ ਕਿ 3 ਸਾਡੇ ਇਨਮੇਟ ਸੀਗੇ ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਰਗਵੀਰ ਸਿੰਘ ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਇਹਨਾਂ ਦਾ ਲਗਭਗ 1 ਮਹੀਨੇ ਪਹਿਲਾਂ ਡੀਐਸਪੀ ਸਿਕਿਉਰਿਟੀ ਸੰਗਰੂਰ ਜੇਲ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ ਉਹਨੇ ਲਿਆ ਕੇ ਲਗਭਗ ਜੋ ਹਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ 40000 ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ 26000 ਰੁਪਏ UPI ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਇਆ ਇਸ ਪੈਸੇ ਦੇ ਕੋਈਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ 25 ਗ੍ਰਾਮ ਹੈਰੋਇਨ ਜੇਲ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ ਇਹ ਜਿਹੜੀ 25 ਗ੍ਰਾਮ ਹੈਰੋਇਨ ਸੀ ਉਹਦੇ ਵਿੱਚੋਂ 12 ਗ੍ਰਾਮ ਹੈਰੋਇਨ ਇਸੇ ਮਹੀਨੇ 8 ਮਈ ਨੂੰ ਜੇਲ ਵਿੱਚੋਂ ਇੱਕ ਰਵੀ ਉਰਫ ਮਲੇਰਕੋਟ ਰਵੀ ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ ਉਸ ਤੋਂ ਬਰਾਮਦ ਕੀਤੀ ਗਈ ਤੇ ਐਫਆਈਆਰ ਵੀ ਰਜਿਸਟਰ ਕੀਤੀ ਗਈ। ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁਧ ਨਸ਼ਾ ਵਿਰੁੱਧੀ ਮੁਹਿੰਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਤੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ ਡੀਐਸਪੀ ਸਾਹਿਬ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਪੇਜ ਦਿੱਤਾ ਗਿਆ ਹੈਗਾ ਤੇ ਹਾਲੇ ਵੀ ਅੱਗੇ ਤਫ਼ਤੀਸ਼ ਜਾਰੀ ਹੈ। ਕੁੱਲ ਇਸ ਮੁਕਦਮੇ ਦੇ ਵਿੱਚ ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕ੍ਰਾਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਨੇ ਡੀਐਸਪੀ ਸਾਹਿਬ ਦੇ ਕਾਰਨਾਮੇ ਦੇ ਕਾਰਨ ਤੇ ਹੁਣ ਇਸ ਦੇ ਵਿੱਚ ਕੁੱਲ 19 ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫ਼ਤੀਸ਼ ਚੱਲ ਰਹੀ ਹੈ ਸਰ ਡੀਐਸਪੀ ਕਦੋਂ ਤੋਂ ਇਦਾਂ ਦਾ ਕੰਮ ਕਰਦਾ ਰਿਹਾ ਕਿਉਂਕਿ ਡੀਐਸਪੀ ਪਹਿਲਾਂ ਜਦੋਂ ਤੋਂ ਇਹਨਾਂ ਦੀ ਪੋਸਟਿੰਗ ਹੋਈ ਹੈ ਉਹ ਸਾਰੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਸੱchan win ਕੀਤੇ ਹਨ ਕਿ ਕਦੋਂ ਕਦੋਂ ਇਹਨਾਂ ਦੀ ਇਦਾਂ ਦੇ ਕੰਮਾਂ ਦੀ ਇਨਵੋਲਵਮੈਂਟ ਜੀ ਬਿਲਕੁਲ ਜਿਹੜੀ ਇਹ ਤਫ਼ਤੀਸ਼ ਚੱਲ ਰਹੀ ਹੈ ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਂਦਾ ਹੈ ਉਹ ਵੀ ਵਿਚਾਰਿਆ ਜਾਏਗਾ ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕਦਮੇ ਦੇ ਜਿਹੜੇ ਹਲਕ ਤੱਕ ਦੀ ਤਫ਼ਤੀਸ਼ ਹੈ ਉਦੇ ਕੋਲ ਚੱਲਿਆ ਕਿ ਲਗਭਗ 1 ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨ ਇਨਮੇਟਸ ਨਾਲ ਤਾਲਮਿਲ ਹੋਇਆ ਸੀ ਜਿਸ ਤੋਂ ਪਹਿਲਾਂ ਵੀ ਕਿਸੇ ਕੋਈ ਹੋਰ ਗੈਂਗ ਦੇ ਨਾਲ ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ ਤਾਂ ਪਰੀਵਿਅਸ ਦੇ ਵਿੱਚ ਵੀ ਕਿਸੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਇਦਾਂ ਕੋਈ ਟਾਈਪ ਹੋਇਆ ਹੋਊਗਾ ਕਿ ਉਹ ਵੀ ਕੁਛ ਇਦਾਂ ਕਰੂ ਮਿਲਿਆ ਜੀ ਐਸਐਲ ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਝ ਨਾ ਕੁਝ ਪਹਿਲਾਂ ਐਕਟੀਵਿਟੀ ਰਹੀ ਹੋਵੇ ਲੇਕਿਨ ਉਸ ਨੂੰ ਸਰਟਿਨਿਟੀ ਨਾਲ ਜਾਂ 100% ਨਹੀਂ ਕਿਹਾ ਜਾ ਸਕਦਾ ਕੀ ਪਤਾ ਇਹੀ ਪਹਿਲਾ ਹੋਵੇ ਲੇਕਿਨ ਅਸੀਂ ਉਸ ਦੇ ਬਾਰੇ ਤਫ਼ਤੀਸ਼ ਜ਼ਰੂਰ ਕਰਾਂਗੇ 325 ਗ੍ਰਾਮ ਤੋਂ 12 ਗ੍ਰਾਮ ਤੱਕ ਜਿਹੜੀ 13 ਗ੍ਰਾਮ ਰੰਗੀ ਹੈ ਜੀ ਉਹ ਕੰਜ਼ੂਮ ਹੋ ਚੁੱਕੀ ਹੈ ਜੇ ਉਸ ਦੇ ਬਾਰੇ ਹਾਲੇ ਕੋਈ ਨਹੀਂ ਪਤਾ ਉਸ ਦੇ ਬਾਰੇ ਪਤਾ ਨਹੀਂ ਚੱਲਿਆ ਜੀ ਲੇਕਿਨ ਹਲੇ ਤੱਕ ਜੋ ਲੱਗਦਾ ਹੈ ਕਿ ਉਹ ਕੰਜ਼ੂਮ ਹੋ ਗਈ ਸੀ ਕਿ ਜੇ ਤਦ ਹੀ ਇਹ 12 ਗ੍ਰਾਮ ਜੋ ਰਿਕਵਰ ਹੋਈ ਹੈ ਉਸ ਤੋਂ ਅੱਗੇ ਕੋਈ ਰਿਕਵਰੀ ਨਹੀਂ ਹੋਈ ਸਰ ਜਿਹੜੀ ਪਿਛਲੀ ਸਰਚ ਹੋਈ ਸੀ ਸੱਤ ਪ੍ਰੇਸ਼ਨ ਵਾਇਰ ਸੀ ਉਸ ਤੋਂ ਬਾਅਦ ਹੀ ਜਿਹੜਾ ਦੁਬਾਰਾ ਇਹ ਮੋਬਾਈਲ ਫਰਾਮ ਹੋਇਆ ਜੀ ਜਿਹੜੀ ਇਹ ਜੇਲ ਸਰਚ ਹੋਈ ਸੀ ਮੈਂ ਛਲਾਗਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇ ਚੈਕਿੰਗ ਕੀਤੀ ਜਿਹੜਾ ਆਮ ਤੌਰ ਤੇ ਇੱਕ ਇੱਕ ਵੀਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ ਬਹੁਤ ਸਾਰੇ ਲੋਕ ਬਹੁਤ ਸਾਰੇ 엘িমੈਂਟਸ اور ਫੈਕਟਰਸ ਹਰ ਛੋਟੇ ਛੋਟੇ ਆਪਰੇਸ਼ਨ ਵਿੱਚ ਇਨਵੋਲਡ ਹੁੰਦੇ ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ ਲੇਕਿਨ ਪੂਰੀ ਇਮਾਨਦਾਰੀ ਨੇਕ ਨੀਤੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ ਜਿਸ ਦੇ ਤਹਿਤ ਇਹ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕਦੇ ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ ਮਾਸਿਸ ਜਿਹੜਾ ਸੱਤਾ ਫੜਿਆ ਗਿਆ ਹੈਗਾ ਉਹਦਾ ਕਿੰਨਾ ਵੱਡਾ ਰੋਲ ਹੈਗਾ ਜੀ ਬਿਲਕੁਲ ਹੈਗਾ ਕਿਉਂਕਿ ਇਹ ਵੱਡੇ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਤੰਦਾ ਹੈਗਾ ਉਹਦੂ ਡਿਸਟ੍ਰੀਬਿਊਟ ਕਰਨ ਦਾ ਇਹ ਬਾਰਡਰ ਏਰੀਆ ਦੇ ਵਿੱਚ ਕਰ ਰਹੇ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜੋ ਵੱਡਾ ਵੱਡਾ ਮਗਰਮਚ ਫੜਿਆ ਗਿਆ ਉਸ ਤੇ ਠਲ ਪਏਗੀ ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ ਇਸ ਮਾਮਲੇ ਨੇ ਲੱਗਦਾ ਕਿ ਨਾੜੀ ਚੀਜ਼ ਕਰਨ ਹੋ ਜੀ ਬਿਲਕੁਲ ਉਸ ਨਾਲ ਫਰਕ ਤਾਂ ਪਹਿਲਾਂ ਬਹੁਤ ਪਿਆ ਹੈ ਅਗਰ ਤੁਸੀਂ ਦੇਖੋਗੇ ਕਿ ਕਈ-ਕਈ ਜੇਲਾਂ ਵਿੱਚ ਤੁਸੀਂ ਦੇਖੋਗੇ ਕਿ ਕੈਦੀਆਂ ਨੂੰ ਇਹ ਉਹਨਾਂ ਦਾ ਰੁਝਾਨ ਹੁੰਦਾ ਹੈ ਕਿ ਸਾਨੂੰ ਇੱਥੋਂ ਬਦਲਿਆ ਜਾਵੇ ਕਿਉਂਕਿ ਜੈਮਰਸ ਬਹੁਤ ਜ਼ਿਆਦਾ ਇਫੈਕਟਿਵ ਨੇ ਜ਼ਿਆਦਾ ਮਾਤਰਾ ਵਿੱਚ ਉੱਥੇ ਡਿਪਲੋਏਡ ਨੇ ਜਿਵੇਂ ਆਪਣੀ ਇਹ ਵਾਲੀ ਜੇਲ ਵੀ ਹੈਗਾ ਤੁਸੀਂ ਦੇਖੋਗੇ ਕਿ ਕੁਝ ਬਲਾਈਂਡ ਸਪਾਟਸ ਕਦੇ ਨਾ ਕਦੇ ਸਾਹਮਣੇ ਆ ਸਕਦੇ ਹਨ ਲੇਕਿਨ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਵਰ ਕੀਤਾ ਜਾਵੇ ਖਤਮ ਕੀਤਾ ਜਾ ਸਕੇ ਏ ਜੀ ਗੁਰਪ੍ਰੀਤ ਸਿੰਘ ਨੇ ਏ ਡੀਐਸਪੀ ਸਿਕਿਉਰਿਟੀ ਜੇਲ ਪੋਸਟਡ ਸੀ ਸੰਗਰੂਰ ਜੇਲ ਦੇ ਵਿੱਚ ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ ਵਿੱਚ ਬੰਦ ਕਰਾਇਆ ਗਿਆ ਕਿਉਂਕਿ ਉਸੇ ਜੇਲ ਵਿੱਚ ਬੰਦ ਕਰਾਣਾ ਮناسب ਨਹੀਂ